ਜਦੋਂ ਭਾਰਤ ਪਾਕਿਸਤਾਨ ਰਿਸ਼ਤਿਆਂ ਦੇ ਵਿੱਚ ਬੇਹੱਦ ਤਲਖੀ ਹੈ, ਤਾਂ ਉਸੇ ਵੇਲੇ ਇੰਡਸ ਵਾਟਰ ਟ੍ਰੀਟੀ ਜਿਹੜੀ ਭਾਰਤ ਨੇ ਸਸਪੈਂਡ ਕੀਤੀ ਹੈ, ਉਹਦੇ ਉੱਤੇ ਬੜੀ ਗੱਲ ਹੋ ਰਹੀ ਹੈ। ਤੇ ਕੁਝ ਸਵਾਲ ਸਰਦਾਰ ਸੁਖਦਿਆਲ ਸਿੰਘ, ਡਾਕਟਰ ਸੁਖਦਿਆਲ ਸਿੰਘ, ਜਿਹੜੇ ਕਿ ਸਿੱਖ ਹਿਸਟੋਰੀਅਨ ਨੇ, ਉਹਨਾਂ ਨੇ ਉਠਾਏ ਨੇ। ਇਸ ਵੇਲੇ ਮੇਰੇ ਨਾਲ ਨੇ ਡਾਕਟਰ ਸੁਖਦਿਆਲ ਸਿੰਘ। ਡਾਕਟਰ ਸਾਹਿਬ, ਜੀ ਆਇਆਂ ਜੀ।
ਜੀ, ਧੰਨਵਾਦ ਰੰਧਾਵਾ ਸਾਹਿਬ।
ਤੁਸੀਂ ਜਿਹੜੀ ਗੱਲ ਕਰ ਰਹੇ ਸੀਗੇ ਇੰਡਸ ਵਾਟਰ ਟ੍ਰੀਟੀ ਦੇ ਉੱਤੇ, ਇਹ ਜਿਹੜਾ ਰੌਲਾ ਇਹ ਅਸਲ ਤੱਥਾਂ ਨੂੰ ਜਾਣੇ ਬਿਨਾਂ ਹੈ, ਔਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਇਹ ਵਰਲਡ ਬੈਂਕ ਨੇ ਸਮਝੌਤਾ ਕਰਵਾਇਆ, ਇਹ ਵੀ ਤੱਥ ਕੁਝ ਹੋਰ ਕਹਿੰਦੇ ਨੇ।
ਹਾਂ,
ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਜੇਕਰ ਤੁਸੀਂ ਸਾਂਝੀਆਂ ਕਰ ਸਕੋ ਜੀ।
ਹਾਂ ਰੰਧਾਵਾ ਸਾਹਿਬ, ਗੱਲ ਇਹ ਹੈ, ਮੈਂ ਭਾਵੇਂ ਅੱਖ ਦੇ ਆਪਰੇਸ਼ਨ ਨਾਲ ਥੋੜਾ ਜਿਹਾ ਘਰੇ ਬੈਠਾ ਬੰਦ ਹੋਇਆ, ਲੇਕਿਨ ਮੇਰਾ ਦਿਮਾਗ ਤਾਂ ਖੁੱਲ੍ਹਾ ਹੈ ਨਾ ਤੁਹਾਡੀਆਂ ਬਹਿਸਾਂ ਵੀ ਸੁਣੀ ਦੀਆਂ ਨੇ, ਗੌਰਮੈਂਟ ਦੇ ਬਿਆਨ ਵੀ ਸੁਣੀਦੇ ਨੇ।
ਜੀ। ਜੀ।
ਜਿੱਥੋਂ ਤੱਕ ਤਾਂ ਪਹਿਲਗਾਮ ਵਾਲਾ ਕਾਂਡ ਹੈ, ਅਸੀਂ ਇਹਦੀ ਨਿੰਦਿਆ ਕਰਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਮਾੜਾ ਇਹ ਕਾਂਡ ਹੈ, ਇਹਦੀ ਨਿੰਦਿਆ ਹੋਣੀ ਚਾਹੀਦੀ ਹੈ। ਦੂਜੀ ਗੱਲ, ਜਿਸ ਤਰ੍ਹਾਂ ਭਾਰਤ ਸਰਕਾਰ ਰੌਲਾ ਪਾ ਰਹੀ ਹੈ ਇਹਦੇ ਬਾਰੇ ਕਿ ਅਸੀਂ ਪਾਕਿਸਤਾਨ ਨੂੰ ਨਾਨੀ ਚੇਤੇ ਕਰਵਾ ਦਿਆਂਗੇ, ਪਾਣੀ ਬੰਦ ਕਰ ਦਿਆਂਗੇ, ਫਲਾਣਾ ਕੁਛ ਬੰਦ ਕਰ ਦਿਆਂਗੇ, ਇਹਦੇ ਬਾਰੇ ਬਾਰ-ਬਾਰ ਸਵਾਲ ਪੈਦਾ ਹੁੰਦੇ ਨੇ ਮੇਰੇ ਮਨ ਵਿੱਚ। ਪਹਿਲਾ ਸਵਾਲ ਇਹ ਹੈ ਕਿ ਜਿਨ੍ਹਾਂ ਜਿਨ੍ਹਾਂ ਪੁਆਇੰਟਾਂ ਤੋਂ 1960 ਦੀ ਜਿਹੜੀ ਟ੍ਰੀਟੀ ਹੈ, ਇੰਡਸ ਰਿਵਰ ਟ੍ਰੀਟੀ, ਪਾਣੀ ਜਾ ਰਿਹਾ ਹੈ ਪਾਕਿਸਤਾਨ ਨੂੰ, ਉਹ ਕਿਹੜੇ-ਕਿਹੜੇ ਪੁਆਇੰਟ ਨੇ ਤੇ ਕੀ ਸਾਡੇ ਪ੍ਰਿੰਟ ਮੀਡੀਆ ਨੇ ਜਾਂ ਇਲੈਕਟ੍ਰੋਨਿਕ ਮੀਡੀਆ ਨੇ ਉਹ ਪੁਆਇੰਟ ਕਨਫਰਮ ਕਰ ਲਏ ਨੇ ਕਿ ਕੀ ਭਾਰਤ ਸਰਕਾਰ ਨੇ ਉੱਥੋਂ ਪਾਣੀ ਬੰਦ ਕਰ ਦਿੱਤਾ ਹੈ ਜਾਂ ਪਾਣੀ ਜਾ ਰਿਹਾ ਹੈ?
ਜੀ।
ਪਹਿਲਾ ਸਵਾਲ ਇਹ, ਕੀ ਕਿਸੇ ਨੇ ਕਨਫਰਮ ਕੀਤਾ ਹੈ? ਨੰਬਰ 2, ਦੂਜਾ ਸਵਾਲ ਮੇਰਾ ਇਹ ਹੈ ਕਿ ਅਗਰ ਉਹਨਾਂ ਪੁਆਇੰਟਾਂ ਤੋਂ ਪਾਕਿਸਤਾਨ ਨੂੰ ਪਾਣੀ ਜਾਣਾ ਬੰਦ ਕਰ ਦਿੱਤਾ ਹੈ ਸਾਡੀ ਭਾਰਤ ਸਰਕਾਰ ਨੇ, ਤਾਂ ਉਹ ਬੰਦ ਕੀਤਾ ਹੋਇਆ ਪਾਣੀ ਕਿੱਥੇ ਹੈ? ਕਿਉਂਕਿ ਜਦੋਂ ਅਸੀਂ ਉਸ ਟ੍ਰੀਟੀ ਦੇ ਮੁਤਾਬਕ ਪਾਕਿਸਤਾਨ ਨੂੰ ਪਾਣੀ ਜਾਣਾ ਬੰਦ ਕਰਾਂਗੇ ਤਾਂ ਦੂਜੀ ਧਿਰ ਪੂਰਬੀ ਪੰਜਾਬ ਹੈ, ਜਿਹੜੀ ਇਹਦੇ ਇਫੈਕਟ ਹੇਠ, ਜਿਹੜੀ ਇਫੈਕਟ ਹੁੰਦੀ ਹੈ, ਜਿਹਦੇ ਤੇ ਸਿੱਧਾ ਅਸਰ ਪੈਂਦਾ ਹੈ। ਬੇਸ਼ੱਕ ਪੂਰਬੀ ਪੰਜਾਬ ਸਿੱਧੀ ਗੱਲ ਨਹੀਂ ਕਰ ਸਕਦਾ ਪਾਕਿਸਤਾਨ ਨਾਲ ਜਾਂ ਵਰਲਡ ਬੈਂਕ ਨਾਲ, ਪਰ ਅਸੀਂ ਭਾਰਤ ਸਰਕਾਰ ਰਾਹੀਂ ਗੱਲ ਕਰ ਸਕਦੇ ਹਾਂ ਕਿ ਦੂਜੀ ਧਿਰ ਪੂਰਬੀ ਪੰਜਾਬ ਹੈ। ਪੂਰਬੀ ਪੰਜਾਬ ਦੇ ਵਿੱਚ ਹਰਿਆਣੇ ਨੂੰ ਵੀ ਸ਼ਾਮਲ ਕਰ ਲਓ, ਪੰਜਾਬ ਨੂੰ ਵੀ ਤੇ ਹਿਮਾਚਲ ਨੂੰ ਵੀ ਸ਼ਾਮਲ ਕਰ ਲਓ।
ਜੀ।
ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਅਗਰ ਉਹ ਪਾਣੀ ਬੰਦ ਕਰ ਲਿਆ ਹੈ, ਮੰਨ ਅਜੇ ਤੱਕ ਕਿਸੇ ਨੇ ਕਨਫਰਮ ਨਹੀਂ ਕੀਤਾ, ਇਹ ਰਿਪੋਰਟ ਨਹੀਂ ਦਿੱਤੀ ਕਿ ਉੱਥੇ ਬੰਦ ਲਾ ਲਿਆ ਹੈ, ਪਰ ਜੇ ਭਾਰਤ ਸਰਕਾਰ ਦੀ ਗੱਲ ਤੇ ਯਕੀਨ ਕਰਦੇ ਹੋਏ ਕਿ ਉਹ ਪਾਣੀ ਬੰਦ ਕਰ ਦਿੱਤਾ ਹੈ, ਤਾਂ ਉਹ ਬੰਦ ਕੀਤਾ ਹੋਇਆ ਪਾਣੀ ਕਿੱਥੇ ਹੈ? ਉਹ ਬੰਦ ਕੀਤਾ ਹੋਇਆ ਪਾਣੀ ਫਿਰ ਸਾਡੇ ਪੰਜਾਬ ਦੇ ਦਰਿਆਵਾਂ 'ਚ ਤੇ ਨਹਿਰਾਂ 'ਚ ਤੇ ਕੱਸੀਆਂ 'ਚ ਆਏਗਾ।
ਸਾਡੀਆਂ ਨਹਿਰਾਂ ਤਾਂ ਉਵੇਂ ਜਿਵੇਂ ਸੁੱਕੀਆਂ ਪਈਆਂ ਨੇ, ਸਾਡੀਆਂ ਕੱਸੀਆਂ ਤੇ ਸੂਏ ਉਵੇਂ ਜਿਵੇਂ ਸੁੱਕੇ ਪਏ ਨੇ। ਪਰਸੋਂ ਚੌਥੇ ਦੇ ਇਹ ਬਿਆਨਬਾਜ਼ੀ ਹੋ ਰਹੀ ਹੈ ਕਿ ਅਸੀਂ ਪਾਣੀ ਬੰਦ ਕਰ ਦਿੱਤਾ, ਇਹ ਟ੍ਰੀਟੀ ਨੂੰ ਸਸਪੈਂਡ ਕਰ ਦਿੱਤਾ। ਇਹ ਸਸਪੈਂਡ ਕਰਨ ਦਾ ਮੀਨਿੰਗ ਕੀ ਹੈ? ਕੀ ਨਿਰੋਲ ਧਮਕੀ ਹੈ ਜਾਂ ਇਫੈਕਟਿਵਲੀ ਪਾਣੀ ਬੰਦ ਕਰ ਦਿੱਤਾ ਹੈ?
ਜੀ।
ਮੇਰਾ ਸਵਾਲ ਇਹ ਹੈ
ਇਹਦੇ ਵਿੱਚ ਕੱਲ ਇੱਕ ਮੀਟਿੰਗ ਦਿੱਲੀ ਦੇ ਵਿੱਚ ਜਲ ਸ਼ਕਤੀ ਮਾਮਲਿਆਂ ਦੇ ਮੰਤਰੀ ਜਿਹੜੇ ਨੇ ਉਹਨਾਂ ਨੇ ਕੀਤੀ, ਔਰ ਉਹਨਾਂ ਨੇ ਕਿਹਾ ਕਿ ਅਸੀਂ ਬੂੰਦ ਪਾਣੀ ਜਾਣ ਨਹੀਂ ਦੇਣਾ, ਪਰ ਇਹਦੇ ਲਈ ਅਸੀਂ ਅਗਲੇ 10-12 ਸਾਲਾਂ ਦੇ ਵਿੱਚ ਪ੍ਰਬੰਧ ਕਰ ਲਾਂਗੇ ਜੀ ਸਾਰੇ।
ਜੀ। ਨਹੀਂ, 10-12, ਇਹ ਤਾਂ ਟੋਬੇ 'ਚ ਇੱਟ ਸੁੱਟਣ ਵਾਲੀ ਗੱਲ ਹੋ ਗਈ ਰੰਧਾਵਾ ਜੀ।
ਹਾਂ
10-12 ਸਾਲ ਤਾਂ ਬਹੁਤ ਨੇ, ਉਦੋਂ ਤਾਂ ਬੜਾ ਪਾਣੀ ਨਿਕਲ ਜੂਗਾ, ਉਦੋਂ ਨੂੰ ਪਹਿਲਗਾਮ ਨੂੰ ਵੀ ਲੋਕ ਭੁੱਲ ਜਾਣਗੇ, ਫਿਰ ਨਵੇਂ ਮਸਲੇ ਸਾਹਮਣੇ ਆ ਜਾਣਗੇ ਜੀ ਸਾਨੂੰ ਵੀ ਲੋੜ ਹੈ, ਸਾਨੂੰ ਵੀ ਲੋੜ ਹੈ।
ਜੀ।
ਮੇਰਾ ਸਵਾਲ ਇਹ ਹੈ ਕਿ ਕੀ ਜਿਹੜਾ ਹੁਣ ਵਰਤਮਾਨ ਇਹ ਬਿਆਨਬਾਜ਼ੀ ਭਾਰਤ ਸਰਕਾਰ ਦੀ ਚੱਲ ਰਹੀ ਹੈ ਕਿ ਪਾਕਿਸਤਾਨ ਨੂੰ ਪਾਣੀ ਇੰਡਸ ਰਿਵਰ ਦਾ ਟ੍ਰੀਟੀ ਦਾ ਪਾਣੀ ਦੇਣਾ ਬੰਦ ਕਰ ਦਿੱਤਾ, ਕੀ ਉਹ ਵਰਚੁਅਲੀ ਬੰਦ ਕਰ ਦਿੱਤਾ ਹੈ ਜਾਂ ਨਿਰੋਲ ਧਮਕੀ ਹੈ? ਪਹਿਲੀ ਗੱਲ ਤਾਂ ਇਹ, ਜੇ ਬੰਦ ਕਰ ਦਿੱਤਾ ਹੈ ਤਾਂ ਉਹ ਕਿਹੜੇ ਕਿਹੜੇ ਪੁਆਇੰਟ ਨੇ ਜਿਨ੍ਹਾਂ ਪੁਆਇੰਟਾਂ ਰਾਹੀਂ ਪਾਕਿਸਤਾਨ ਨੂੰ ਪਾਣੀ ਜਾ ਰਿਹਾ ਹੈ?
ਜੀ।
ਕੀ ਉਹ ਹਰੀਕੇ ਪੱਤਣ ਤੋਂ ਪਾਣੀ ਜਾ ਰਿਹਾ ਹੈ ਪਾਕਿਸਤਾਨ ਨੂੰ? ਇਹਦਾ ਅਸੀਂ ਦੇਖ ਸਕਦੇ ਹਾਂ, ਰੰਧਾਵਾ ਸਾਹਿਬ ਤੁਸੀਂ ਵੀ ਦੇਖ ਸਕਦੇ ਹੋ ਜਾ ਕੇ ਕਿ ਕੀ ਉੱਥੇ ਬੰਨ ਲਾਤਾ ਹੈ ਜਾਂ ਪਾਣੀ ਜਾ ਰਿਹਾ ਹੈ।
ਜੀ। ਹੂੰ।
ਜੇ ਰਾਵੀ ਦਾ ਕੋਈ ਪੁਆਇੰਟ ਹੈ ਪਾਣੀ ਭੇਜਣ ਵਾਸਤੇ, ਰਾਵੀ ਦਾ ਪੁਆਇੰਟ ਕੋਈ ਹੋ ਨਹੀਂ ਸਕਦਾ ਇੰਡਸ ਰਿਵਰ ਦੇ ਪਾਣੀ ਨੂੰ ਪਾਕਿਸਤਾਨ 'ਚ ਭੇਜਣ ਵਾਸਤੇ।
ਰਾਵੀ ਤਾਂ ਸਿੱਧੀ, ਰਾਵੀ ਤਾਂ ਮੈਨੂੰ ਯਾਦ ਹੈ ਸਾਡੇ ਪਿੰਡਾਂ ਲਾਗੋਂ ਦੀ ਪਾਕਿਸਤਾਨ 'ਚ ਜਾ ਵੜਦੀ ਸੀ ਆਲਰੇਡੀ।
ਉਹ ਤਾਂ ਸਿਰਫ ਰਾਵੀ ਦੇ ਹੀ ਪਾਣੀ ਲੈ ਕੇ ਜਾ ਰਹੀ ਹੈ, ਜਿਹੜਾ ਕੋਈ ਵਾਧੂ ਪਾਣੀ ਆ ਰਾਵੀ ਦਾ।
ਹਾਂ
ਚਨਾਬ ਦਰਿਆ ਦਾ ਪੁਆਇੰਟ ਹੋ ਸਕਦਾ ਹੈ, ਜੇਹਲਮ ਦਾ ਹੋ ਸਕਦਾ ਹੈ, ਇੰਡਸ ਦਰਿਆ ਦਾ ਪੁਆਇੰਟ ਹੋ ਸਕਦਾ ਹੈ, ਜਿਹੜਾ ਕਿ ਸਾਥੋਂ ਦੂਰ ਨੇ, ਅਸੀਂ ਕਨਫਰਮ ਨਹੀਂ ਕਰ ਸਕਦੇ।
ਹੂੰ
ਪਹਿਲੀ ਗੱਲ ਤਾਂ ਇਹ ਕਨਫਰਮ ਕਰਨ ਵਾਲੀ ਗੱਲ ਹੈ ਕਿ ਕੀ ਉਹ ਰੋਕ ਦਿੱਤਾ ਜਾਂ ਜਾ ਰਿਹਾ ਪਾਣੀ, ਸਿੱਧੀ ਜਿਹੀ ਗੱਲ ਹੈ।
ਜੀ ਜੀ।
ਦੂਜੀ ਗੱਲ, ਜੇ ਰੋਕ ਦਿੱਤਾ ਹੈ, ਸਾਡਾ ਤਾਂ ਸਿੱਧਾ ਸਵਾਲ ਹੈ ਉਹ ਰੁਕਿਆ ਹੋਇਆ ਪਾਣੀ ਕਿੱਥੇ ਹੈ?
ਹੂੰ
ਜੇ ਰੁਕਿਆ ਹੋਇਆ ਪਾਣੀ ਤੁਸੀਂ ਮਤਲਬ ਰੋਕ ਕੇ ਵੀ ਰੱਖਣਾ ਹੈ, ਪੰਜਾਬ ਨੂੰ ਫੇਰ ਵੀ ਪਾਣੀ ਨਹੀਂ ਦੇਣਾ, ਉਹਦਾ ਮੀਨਿੰਗ ਕੀ ਹੈ?
ਹੂੰ
ਇੱਕ ਪਾਸੇ ਇੱਕ ਦੇਸ਼ ਨੂੰ ਤੁਸੀਂ ਪਿਆਸਾ ਮਾਰ ਰਹੇ ਹੋ, ਦੂਜੇ ਦੇਸ਼ ਨੂੰ ਵੀ ਦੇ ਨਹੀਂ ਰਹੇ। ਦੂਜੀ ਧਿਰ ਅਸੀਂ ਹਾਂ, ਦੂਜੀ ਧਿਰ ਬੇਸ਼ੱਕ ਭਾਰਤ ਸਰਕਾਰ ਹੈ, ਪਰ ਅਸੀਂ ਕਿਉਂਕਿ ਭਾਰਤ ਦੇ ਵਿੱਚ ਅਸੀਂ ਅਫੈਕਟਡ ਹਾਂ, ਦੂਜੀ ਧਿਰ ਦੇ ਤੌਰ ਤੇ ਪੂਰਬੀ ਪੰਜਾਬ ਅਫੈਕਟਡ ਹੈ।
ਹੂੰ ਜੀ।
ਸੋ ਪੂਰਬੀ ਪੰਜਾਬ ਜਾਣਨਾ ਚਾਹੁੰਦਾ ਹੈ ਉਹ ਰੁਕਿਆ ਹੋਇਆ ਪਾਣੀ ਕਿੱਥੇ ਹੈ, ਦੱਸਿਆ ਜਾਵੇ ਕਿ ਉਹ ਰੁਕਿਆ ਹੋਇਆ ਪਾਣੀ ਕਿੱਥੇ ਹੈ।
ਹੂੰ।
ਉਹ ਸਾਡੇ ਦਰਿਆਵਾਂ 'ਚ ਪਾਣੀ ਪਾ ਦਿੱਤਾ ਗਿਆ ਹੈ, ਕੀ ਸਾਡੀਆਂ ਨਹਿਰਾਂ ਦੇ ਵਿੱਚ ਕੱਸੀਆਂ 'ਚ ਪਾਣੀ ਪਾ ਦਿੱਤਾ ਗਿਆ ਹੈ? ਇਹਦੇ ਬਾਰੇ ਕਲੀਅਰ ਮਤਲਬ ਸਪਸ਼ਟ ਕਰੇ ਭਾਰਤ ਸਰਕਾਰ ਜਾਂ ਭਾਰਤ ਸਰਕਾਰ ਦਾ ਕੋਈ ਨੁਮਾਇੰਦਾ, ਜਾਂ ਫਿਰ ਤੁਹਾਡੇ ਜਿਹੜੇ ਪ੍ਰਿੰਟ ਮੀਡੀਆ ਵਾਲੇ ਨੇ ਜਾਂ ਇਲੈਕਟ੍ਰੋਨਿਕ ਮੀਡੀਆ ਵਾਲੇ ਨੇ, ਇਹ ਲੋਕ ਇਸ ਆਵਾਜ਼ ਨੂੰ ਚੁੱਕਣ ਕਿ ਕੀ ਇਹ ਨਿਰੋਲ ਬਿਆਨਬਾਜ਼ੀ ਹੈ ਜਾਂ ਇਹਨੂੰ ਸੱਚੀ ਮੁੱਚੀ ਇਹ ਬੰਦ ਕਰਕੇ ਦਿਖਾ ਦਿੱਤਾ ਗਿਆ
ਨਹੀਂ ਨਹੀਂ ਜੀ, ਪਾਣੀ ਰੁਕਿਆ ਨਹੀਂ, ਪਾਣੀ ਜਾ ਹੀ ਰਿਹਾ।
ਪਾਣੀ। ਫਿਰ ਤੁਸੀਂ ਫਿਰ ਇਹਨੂੰ ਕਨਫਰਮ ਤਾਂ ਕਰੋ ਨਾ ਇੱਕ ਵਾਰ ਆਪਣੇ ਅੱਖੀਂ,
ਜੀ ਜੀ ਜੀ, ਬਿਲਕੁਲ ਬਿਲਕੁਲ। ਰੋਕਿਆ
ਆਪਣੇ ਅੱਖੀਂ ਕਨਫਰਮ ਕਰਕੇ ਫਿਰ ਲੋਕਾਂ ਨੂੰ ਜਾਣੂ ਕਰਾਓ।
ਨਹੀਂ, ਪਾਣੀ ਰੋਕ ਹੀ ਨਹੀਂ ਸਕਦਾ। ਜੇ ਡੈਮ ਵੀ ਬਣ ਜਾਣ ਤਾਂ ਫਿਰ ਵੀ ਪਾਣੀ ਨਹੀਂ ਰੁਕਣਾ ਆਖਰਕਾਰ ਤਾਂ।
ਪਾਣੀ ਰੋਕੇ ਨਹੀਂ ਸਕਦਾ ਉਹ, ਪਾਣੀ ਰੁਕ ਨਹੀਂ।
ਹਾਂਜੀ।
ਅੱਛਾ, ਅਗਲੀ ਗੱਲ, ਪਾਣੀ ਤਾਂ ਨਹੀਂ ਰੁਕ ਸਕਦਾ ਕਿਉਂਕਿ ਉਹ ਵਰਲਡ ਬੈਂਕ ਤੋਂ ਲੋਨ ਲਿਆ ਹੋਇਆ ਹੈ, ਵਰਲਡ ਬੈਂਕ ਕੋਲੇ ਸ਼ਰਤਾਂ ਮੰਨੀਆਂ ਹੋਈਆਂ ਨੇ, ਪਾਕਿਸਤਾਨ ਨੇ ਵੀ ਤੇ ਇੰਡੀਆ ਨੇ ਵੀ।
ਹੂੰ ਜੀ। ਹੂੰ
ਸ਼ਰਤਾਂ ਇਹ ਨੇ ਕਿ 1947 ਤੋਂ ਬਾਅਦ ਜਦੋਂ ਪਾਣੀਆਂ ਦੇ ਵੰਡ ਦਾ ਮਸਲੇ ਆਏ ਪਾਕਿਸਤਾਨ ਤੇ ਭਾਰਤ ਵਿੱਚ, ਭਾਰਤ ਦੇ ਆਪਣੇ ਮਸਲੇ ਪਿੱਛੋਂ ਪੈਦਾ ਹੁੰਦੇ ਨੇ, ਪਹਿਲਾਂ ਪਾਕਿਸਤਾਨ ਤੇ ਭਾਰਤ ਦਾ ਮਸਲਾ ਪੈਦਾ ਹੋਇਆ।
ਹੂੰ ਜੀ ਜੀ।
ਦੋਹਾਂ ਸਰਕਾਰਾਂ ਨੇ ਵਰਲਡ ਬੈਂਕ ਕੋਲੋਂ ਲੋਨ ਮੰਗੇ ਸੀ ਕਿ ਅਸੀਂ ਆਪੋ ਆਪਣੇ ਪਾਣੀਆਂ ਦਾ ਪ੍ਰਬੰਧ ਕਰਨਾ ਹੈ।
ਹੂੰ।
ਵਰਲਡ ਬੈਂਕ ਨੇ ਇਹ ਸ਼ਰਤ ਲਗਾਈ ਸੀ ਦੋਵਾਂ ਸਰਕਾਰਾਂ ਤੇ ਕਿ ਪਹਿਲਾਂ ਤੁਸੀਂ ਆਪਸੀ ਸਮਝੌਤਾ ਕਰਕੇ ਇੱਕ ਐਸਾ ਪ੍ਰੋਗਰਾਮ ਮੈਨੂੰ ਬਣਾ ਕੇ ਦਿਓ ਜਿੱਥੇ ਇਹ ਪਤਾ ਲੱਗੇ ਕਿ ਤੁਸੀਂ ਆਪੋ ਆਪਣੇ ਪਾਣੀ ਨੂੰ ਕਿਹੜੀ ਕਿਹੜੀ ਜ਼ਮੀਨ ਦੇ ਵਿੱਚ ਵਰਤਣਾ ਹੈ।
ਤੁਹਾਡਾ ਮਤਲਬ ਡੈਮ ਬਣਾਉਣ ਤੋਂ ਸੀ ਤੇ ਨਹਿਰਾਂ ਬਣਾਉਣ ਤੋਂ ਸੀ?
ਵੀ ਪਹਿਲਾਂ ਜਦੋਂ ਪਾਣੀਆਂ ਦੀ ਵੰਡ ਚੱਲਣੀ ਸੀ ਤਦ ਹੀ ਵਰਲਡ ਬੈਂਕ ਉਹ ਆਪਣਾ ਲੋਨ ਸੈਂਕਸ਼ਨ ਕਰੇਗਾ ਨਾ, ਜੇ ਇਹ ਪੂਰਾ ਨਕਸ਼ਾ ਦਿਖਾਉਣਗੇ ਕਿ ਸਾਡੇ ਕੋਲੇ ਇੰਨੀ ਇਰੀਗੇਸ਼ਨ ਵਾਲੀ ਜ਼ਮੀਨ ਪਈ ਹੈ, ਮਾਰੂ ਪਈ ਹੈ, ਅਸੀਂ ਉੱਥੇ ਪਾਣੀ ਲਾਉਣਾ ਹੈ।
ਬਿਲਕੁਲ। ਹੂੰ
ਇਹਨਾਂ ਨੇ ਆਪੋ ਆਪਣਾ ਪ੍ਰੋਗਰਾਮ ਬਣਾ ਕੇ ਵਰਲਡ ਬੈਂਕ ਨੂੰ ਪੇਸ਼ ਕਰਨਾ ਸੀ। ਮੈਂ ਪੂਰੇ ਪੂਰੇ ਫੈਕਟਸ ਮੈਂ ਇਸ ਕਰਕੇ ਨਹੀਂ ਪੇਸ਼ ਕਰ ਸਕਦਾ ਕਿਉਂਕਿ ਮੇਰੇ ਅਚਨਚੇਤ ਇਹ ਸਵਾਲ ਮੇਰੇ ਮਨ 'ਚ ਆਏ ਨੇ।
ਹੂੰ
ਤੇ ਉਹ ਵਰਲਡ ਬੈਂਕ ਨੂੰ ਪ੍ਰੋਗਰਾਮ ਪੇਸ਼ ਕਰਨ ਵਾਸਤੇ ਜੋ ਭਾਰਤ ਸਰਕਾਰ ਨੇ ਆਪਣਾ ਪ੍ਰੋਗਰਾਮ ਉਲੀਕ ਕੇ ਦਿੱਤਾ ਤੇ ਉਹਦੇ ਮੁਤਾਬਕ ਜਿਹੜਾ ਪੂਰਬੀ ਪੰਜਾਬ ਦਾ ਏਰੀਆ ਬਹੁਤ ਥੋੜਾ ਸੀ, ਇੰਨੇ ਥੋੜੇ ਪਾਣੀ ਦੇ ਵਿੱਚ ਜਿੰਨਾ ਕਲੇਮ ਇੰਡੀਆ ਗਵਰਨਮੈਂਟ ਨੇ ਇੰਡਸ ਰਿਵਰ ਦੇ ਦਰਿਆਵਾਂ ਦੇ ਉੱਪਰ ਕਰਨਾ ਸੀ, ਉਹਨਾਂ ਏਰੀਆ ਸਾਡੇ ਪਾਸ ਇਰੀਗੇਸ਼ਨ ਲਈ ਨਹੀਂ ਸੀ।
ਹੂੰ ਸਾਡਾ ਕਲੇਮ ਨਹੀਂ ਬਣਦਾ, ਤੁਹਾਡਾ ਮਤਲਬ ਉਹਨਾਂ।
ਸਾਡਾ ਕਲੇਮ ਨਹੀਂ ਸੀ ਬਣਦਾ ਓਨਾ ਪੈਸਾ ਓਨਾ ਪਾਣੀ ਵਰਤਣ ਦਾ।
ਹੂੰ
ਮਤਲਬ ਕਲੇਮ ਤਾਂ ਕਰ ਸਕਦੇ ਸੀ, ਸਾਡੇ ਕੋਲ ਏਰੀਆ ਥੋੜਾ ਸੀ, ਅਸੀਂ ਲੋਨ ਦੇ ਕਲੇਮ ਨਹੀਂ ਸੀ ਕਰ ਸਕਦੇ ਵਰਲਡ ਬੈਂਕ ਦੇ।
ਠੀਕ ਹੈ। ਹੂੰ
ਫਿਰ ਉਹ ਇਹ ਪੂਰਾ ਏਰੀਆ ਦਿਖਾਉਣ ਲਈ ਭਾਰਤ ਸਰਕਾਰ ਨੂੰ ਰਾਜਸਥਾਨ ਦੇ ਏਰੀਏ ਨੂੰ ਇਹਦੇ ਵਿੱਚ ਸ਼ਾਮਲ ਕਰਨਾ ਪਿਆ।
ਅੱਛਾ।
ਇਹ 1960 ਦੀ ਟ੍ਰੀਟੀ ਹੋਈ ਹੈ।
ਹੂੰ
ਉਦੋਂ ਪੰਜਾਬ ਦੇ ਕਹਿੰਦੇ ਕਹਾਉਂਦੇ ਮੁੱਖ ਮੰਤਰੀ ਸਨ ਇੱਥੇ, ਪ੍ਰਤਾਪ ਸਿੰਘ ਕੈਰੋਂ ਪੰਜਾਬ ਦਾ ਕਹਿੰਦਾ ਕਹਾਉਂਦਾ ਮੁੱਖ ਮੰਤਰੀ ਸੀ।
ਹੂੰ
ਉਸ ਤੋਂ ਜਿਹੜੇ ਪਹਿਲੇ ਮੁੱਖ ਮੰਤਰੀ ਸਨ ਗੋਪੀ ਚੰਦ ਭਾਰਗੋ ਤੇ ਭੀਮ ਸੈਨ ਸੱਚਰ, ਉਹ ਵੀ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਪੰਜਾਬੀ ਸਨ। ਕਿਸੇ ਨੇ ਚੂੰ ਤੱਕ ਨਹੀਂ ਕੀਤੀ।
ਹੂੰ
ਜਦੋਂ ਰਾਜਸਥਾਨ ਦਾ ਏਰੀਆ ਸ਼ਾਮਲ ਕੀਤਾ ਗਿਆ, ਇੰਡਸ ਵਾਟਰ ਨੂੰ ਕਲੇਮ ਕਰਨ ਲਈ, ਵਰਲਡ ਬੈਂਕ ਤੋਂ ਲੋਨ ਕਲੇਮ ਕਰਨ ਲਈ ਕਿਸੇ ਨੇ ਚੂੰ ਤੱਕ ਨਹੀਂ ਕੀਤੀ।
ਜੀ।
ਅਖੀਰ ਨੂੰ ਰਾਜਸਥਾਨ ਦਾ ਇੱਕ ਵਿਸ਼ਾਲ ਮਾਰੂਥਲ ਦਾ ਏਰੀਆ ਇਹਦੇ ਵਿੱਚ ਸ਼ਾਮਲ ਕੀਤਾ ਗਿਆ, ਉਹ ਵਰਲਡ ਬੈਂਕ ਨੂੰ ਪ੍ਰੈਜ਼ੈਂਟ ਕੀਤਾ ਗਿਆ ਤੇ ਉਹ ਜਦੋਂ ਉਹ ਪ੍ਰੈਜ਼ੈਂਟ ਪੇਸ਼ ਕੀਤਾ ਗਿਆ ਵਰਲਡ ਬੈਂਕ ਦੇ, ਤਾਂ ਵਰਲਡ ਬੈਂਕ ਨੇ ਆਪਣਾ ਲੋਨ ਸੈਂਕਸ਼ਨ ਕੀਤਾ ਸੀ।
ਅੱਛਾ।
ਮਤਲਬ ਇਹ ਕੱਚੇ ਪਿੱਲੇ ਆਧਾਰ ਤੇ ਇਹ ਸਮਝੌਤੇ ਨਹੀਂ ਹੋਏ, ਨਾ ਹੀ ਵਰਲਡ ਬੈਂਕ ਕਿਸੇ ਕੱਚੇ ਪਿੱਲੇ ਆਧਾਰ ਤੇ ਆਪਣਾ ਲੋਨ ਸੈਂਕਸ਼ਨ ਕਰਦਾ ਹੈ। ਹੁਣ ਤਾਂ ਗੱਲਾਂ ਕਰੀ ਜਾਂਦੇ ਆ ਕਿ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਇਹ ਵਰਲਡ ਬੈਂਕ ਦੇ ਲੋਨ ਨਾਲ ਇਹ ਸਾਰਾ ਪ੍ਰੋਜੈਕਟ ਪਾਣੀਆਂ ਦਾ ਬਣਿਆ ਹੋਇਆ ਹੈ, ਜਿਹੜਾ ਪਾਕਿਸਤਾਨ ਦੇ ਨਾਲ ਸਾਂਝਾ ਹੈ, ਜਿੱਥੇ ਟ੍ਰੀਟੀ ਹੋਈ ਹੋਈ ਹੈ।
ਨਹੀਂ, ਇਹਦਾ ਤੇ ਫਿਰ ਇੱਕ ਹੋਰ ਕੋਣ ਆ ਜਾਂਦਾ ਨਾ ਜੀ ਕਿ ਫੇਰ ਤਾਂ ਰਾਜਸਥਾਨ ਵੀ ਕਲੇਮ ਕਰ ਸਕਦਾ ਵੀ ਉਦੋਂ ਸਾਨੂੰ ਵਿੱਚ ਪਾਏ ਬਿਨਾਂ ਤੁਹਾਡਾ ਸਰਿਆ ਨਹੀਂ ਸੀ, ਇਹ ਜਿੰਨਾ ਪ੍ਰਬੰਧ ਹੋਇਆ ਵਾ ਇਹ ਤਾਂ ਸਾਡੀ ਜ਼ਮੀਨ ਵਿੱਚ ਸ਼ਾਮਲ ਕਰਨ ਤੋਂ ਬਾਅਦ ਹੋਇਆ, ਤੁਸੀਂ ਹੁਣ ਪਾਣੀ ਤੋਂ ਮਨਾ ਕਿਵੇਂ ਕਰ ਸਕਦੇ ਹੋ?
ਹਾਂ, ਉਹ ਵੀ ਕਲੇਮ ਕਰ ਸਕਦਾ, ਲੇਕਿਨ ਇੱਕ ਕਲੇਮ ਪੰਜਾਬ ਵੀ ਕਰ ਸਕਦਾ ਹੈ।
ਉਹ ਕੀ?
ਰੰਧਾਵਾ ਸਾਹਿਬ, ਉਹ ਇਹ ਕਲੇਮ ਕਰ ਸਕਦਾ ਹੈ ਕਿ ਰਾਜਸਥਾਨ ਦੇ ਏਰੀਏ ਨੂੰ ਪੰਜਾਬ ਦਾ ਪਾਣੀ ਲੈਣ ਲਈ ਪੰਜਾਬ ਦਾ ਏਰੀਆ ਦਿਖਾਇਆ ਗਿਆ ਸੀ।
ਜੀ।
ਉਹ ਪੰਜਾਬ ਦੇ ਏਰੀਏ ਦੇ ਤੌਰ ਤੇ ਦਿਖਾਇਆ ਗਿਆ ਸੀ।
ਓਕੇ, ਅੱਛਾ।
ਹਾਂ, ਕਲੇਮ ਤਾਂ ਹਰ ਇੱਕ ਧਿਰ ਕਰ ਸਕਦੀ ਹੈ ਜੇ ਉਹ ਕਲੇਮ ਕਰਨ ਵਾਲੀ ਹੋਵੇ। ਪ੍ਰੋਬਲਮ ਤਾਂ ਇੱਥੇ ਹੈ ਕਿ ਸਾਡਾ ਕੋਈ ਲੀਡਰ ਐਸਾ ਜੰਮਿਆ ਹੀ ਨਹੀਂ ਅਜੇ ਮਾਂ ਦਾ ਪੁੱਤ ਜਿਹੜਾ ਕਲੇਮ ਕਰਦਾ ਹੋਵੇ ਕਿਸੇ ਅਧਿਕਾਰ ਦਾ। ਪ੍ਰਤਾਪ ਸਿੰਘ ਕੈਰੋਂ ਤੋਂ ਵੱਡਾ ਮੁੱਖ ਮੰਤਰੀ ਹੋਰ ਪੰਜਾਬ ਦਾ ਮੁੱਖ ਮੰਤਰੀ ਕਿਹੜਾ ਹੋਏਗਾ?
ਨਹੀਂ ਹੋਏਗਾ।
ਉਹਨੇ ਕਦੇ ਵੀ ਕਲੇਮ ਨਹੀਂ ਕੀਤਾ। ਵਰਤਮਾਨ ਕਿਸੇ ਰਾਜਨੀਤਿਕ ਨੇਤਾ ਨੇ ਕਲੇਮ ਨਹੀਂ ਕੀਤਾ ਕਿ ਰਾਜਸਥਾਨ ਦਾ ਏਰੀਆ ਪੰਜਾਬ ਦੇ ਦਰਿਆਵਾਂ ਦਾ ਪਾਣੀ ਲੈਣ ਲਈ ਪੰਜਾਬ ਦੇ ਖੇਤਰ ਦੇ ਤੌਰ ਤੇ ਦਿਖਾਇਆ ਗਿਆ ਸੀ।
ਠੀਕ ਗੱਲ ਹੈ।
ਉਸ ਏਰੀਆ ਨੂੰ ਪੰਜਾਬ ਦੇ ਵਿੱਚ ਸ਼ਾਮਲ ਕੀਤਾ ਜਾਵੇ। ਅੰਨੇ ਨੂੰ ਬੋਲਾ ਖਿੱਚੀ ਜਾ ਰਿਹਾ ਹੈ ਇੱਥੇ। ਇਵੇਂ ਜਿਵੇਂ ਸਾਡਾ ਇਲੈਕਟ੍ਰੋਨਿਕ ਮੀਡੀਆ ਤੇ ਸਾਡਾ ਪ੍ਰਿੰਟ ਮੀਡੀਆ ਵੀ ਅੰਨਾ ਤੇ ਬੋਲਾ ਬਣ ਕੇ ਚੱਲ ਰਿਹਾ, ਇੱਕ ਨੂੰ ਦੀਂਹਦਾ ਨਹੀਂ, ਇੱਕ ਨੂੰ ਸੁਣਦਾ ਨਹੀਂ।
ਬਿਲਕੁਲ ਠੀਕ ਹੈ।
ਸਰਕਾਰ ਰੌਲਾ ਪਾਈ ਜਾਂਦੀ ਹੈ। ਇਹ ਗੱਲਾਂ ਕਨਫਰਮ ਕਰਕੇ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਜੇ ਤੁਸੀਂ ਇਹ ਗੱਲ 'ਚ ਪਹਿਲ ਕਰ ਸਕੋ ਰੰਧਾਵਾ ਸਾਹਿਬ, ਇਹਨੂੰ ਕਨਫਰਮ ਕਰੋ ਆਪਣੀਆਂ ਅੱਖਾਂ ਨਾਲ ਕਿ ਕੀ ਪਾਣੀ ਰੋਕਿਆ ਗਿਆ ਹੈ ਤੇ ਰੋਕਿਆ ਗਿਆ ਪਾਣੀ ਕਿੱਥੇ ਹੈ। ਫਿਰ ਉਹ ਪਾਣੀ ਦਾ ਬੇਸ ਕੀ ਸੀ ਟ੍ਰੀਟੀ ਕਰਨ ਦਾ?
ਨਹੀਂ, ਪਾਣੀ ਤਾਂ ਹਾਂ, ਇਹ ਠੀਕ,
ਵਰਲਡ ਬੈਂਕ ਨੇ ਵਿਚੋਲਗਿਰੀ ਨਹੀਂ ਕੀਤੀ ਸੀ। ਵਰਲਡ ਬੈਂਕ ਨੇ ਆਪਣੀਆਂ ਸ਼ਰਤਾਂ ਦੇ ਨਾਲ ਦੋਨਾਂ ਮੁਲਕਾਂ ਤੋਂ ਉਹ ਏਰੀਆ ਮੰਗਿਆ ਸੀ ਕਿ ਪੰਜਾਬ ਦੇ ਪਾਣੀਆਂ ਨੂੰ ਇਰੀਗੇਟ ਕਰਨ ਲਈ ਤੁਹਾਨੂੰ ਕਿਹੜੇ-ਕਿਹੜੇ ਏਰੀਏ ਦੀ ਲੋੜ ਹੈ।
ਬਿਲਕੁਲ ਠੀਕ ਹੈ। ਇਹ
ਸੋ ਇਹ ਮੇਰੇ ਸਵਾਲ ਇਹ ਨੇ, ਜੇ ਤੁਸੀਂ ਕਿਸੇ ਤਰੀਕੇ ਨਾਲ ਇਹਨਾਂ ਦਾ ਜਵਾਬ ਲੈ ਸਕੋ।
ਨਹੀਂ, ਇਹ ਸਵਾਲ ਤੁਹਾਡੇ ਬੜੇ ਵਾਜਬ ਨੇ, ਇਹਨਾਂ ਨੂੰ ਅੱਗੇ ਵਧਾਉਂਦੇ ਆ ਜੀ। ਤੁਹਾਡੀ ਗੱਲ ਠੀਕ ਹੈ।
ਜੀ ਬਿਲਕੁਲ ਜੀ, ਬਿਲਕੁਲ।
ਬਹੁਤ
ਹਾਂਜੀ
ਬਹੁਤ ਧੰਨਵਾਦ, ਤੁਸੀਂ ਜਲਦੀ ਜਲਦੀ ਠੀਕ ਹੋਵੋ ਤੇ ਫਿਰ ਤੁਹਾਨੂੰ ਕੈਮਰੇ ਤੇ ਲੈਨੇ ਆ ਜੀ।
ਜੀ, ਮੈਂ ਸਟੱਡੀ ਵੀ ਕਰ ਰਿਹਾ, ਮੈਂ ਕਰੂੰਗਾ ਮੈਂ।
ਠੀਕ ਹੈ ਜੀ, thank you ਜੀ, thank you.
ਧੰਨਵਾਦ ਜੀ, ਧੰਨਵਾਦ।